ਇਹਦਾ ਇੱਕ ਮਨੋਰਥ ਆ, ਇਹਦੇ ਪਿੱਛੇ ਇੱਕ ਚਾਲ ਹੈ, ਇੱਕ ਖੇਡ ਹੈ, ਇੱਕ ਚਲਾਕੀ ਹੈ। ਇੱਥੇ ਸਰਕਾਰੀ ਖਰੀਦ ਬੰਦ ਕਰੋ, ਸਰਕਾਰੀ ਭੰਡਾਰਿੰਗ ਬੰਦ ਕਰੋ, ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਵੀ ਇਧਰ ਰਾਹ ਪਾਉਣ ਦੀ ਕੋਸ਼ਿਸ਼ ਹੈ। ਇਹ ਬੀਜੇਪੀ ਦੀ ਖੇਡ ਹੈ, ਇਹ ਚਾਲ ਹੈ। ਅਸੀਂ ਇਹਦੇ ਤੇ ਅੰਦੋਲਨ ਕਰਾਂਗੇ, ਇਹਨੂੰ ਹਿੰਦੁਸਤਾਨ ਦਾ ਇਸ਼ੂ ਬਣਾਵਾਂਗੇ। ਇਹਦੇ ਨਾਲ ਐ ਨਹੀਂ ਵੀ ਇਕੱਲੇ ਕਿਸਾਨ ਪ੍ਰਭਾਵਿਤ ਹੋਣਗੇ, ਇਹਦੇ ਨਾਲ ਕਿਸਾਨ ਮਜ਼ਦੂਰ ਵੀ, ਤੁਸੀਂ ਮੀਡੀਆ ਵਾਲੇ ਵੀ, ਜਿੰਨੇ ਲੋਕ ਅਨਾਜ ਖਾਂਦੇ ਨੇ ਉਹ ਵੀ, ਮਾਰਕੀਟ ਕਮੇਟੀਆਂ, ਟਰੱਕ ਯੂਨੀਅਨਾਂ, ਜਿੰਨੀ ਲੇਬਰ ਹੈ ਉਹ, ਜਾਣੀ ਸਾਰੇ ਆੜ੍ਹਤੀਏ, ਸਾਰਾ ਛੋਟਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ। ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਹੈ। ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ, ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ 'ਚ ਆ ਜੂਗੀ। ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਤਾਂ ਇਹਦੇ ਨਾਲ ਐ ਨਹੀਂ ਵੀ ਇਕੱਲੇ ਕਿਸਾਨ ਪ੍ਰਭਾਵਿਤ ਹੋਣਗੇ, ਇਹਦੇ ਨਾਲ ਕਿਸਾਨ ਮਜ਼ਦੂਰ ਵੀ, ਤੁਸੀਂ ਮੀਡੀਆ ਵਾਲੇ ਵੀ, ਜਿੰਨੇ ਲੋਕ ਅਨਾਜ ਖਾਂਦੇ ਨੇ ਉਹ ਵੀ, ਮਾਰਕੀਟ ਕਮੇਟੀਆਂ, ਟਰੱਕ ਯੂਨੀਅਨਾਂ, ਜਿੰਨੀ ਲੇਬਰ ਹੈ ਉਹ, ਜਾਣੀ ਸਾਰੇ ਆੜ੍ਹਤੀਏ, ਸਾਰਾ ਛੋਟਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ। ਇਸ ਕਰਕੇ ਇਹ ਖਤਰ ਨੀਤੀਆਂ ਨੇ ਜਿਹੜੀਆਂ, ਜਿਹੜਾ ਇਹ ਡਰਾਫਟ ਆਇਆ ਇਹ ਬਹੁਤ ਖਤਰਨਾਕ ਹੈ ਤੇ ਇਹ ਮੁੱਢੋਂ ਸੁੱਢੋਂ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਤੇ ਸਾਰੀਆਂ ਜਥੇਬੰਦੀਆਂ ਨੇ ਇੱਕੋ ਆਵਾਜ਼ 'ਚ ਇਹਨੂੰ ਰੱਦ ਕਰਨ ਤੇ ਦਬਾਅ ਦਿੱਤਾ, ਜਿਹਨੂੰ ਮਤਲਬ ਪੰਜਾਬ ਸਰਕਾਰ ਨੇ ਹਾਂ ਦੇ ਪੱਖ 'ਚ ਹੁੰਗਾਰਾ ਦਿੱਤਾ ਕਿ ਅਸੀਂ ਇਹਦੇ ਤੇ ਛੇਤੀ ਮੀਟਿੰਗਾਂ ਬੁਲਾ ਕੇ ਕੋਈ ਫੈਸਲਾ ਕਰਨ ਜਾ ਰਹੇ।
ਉਗਰਾਹਾਂ ਸਾਹਿਬ, ਉਹ 'ਚ ਲਿਖਿਆ ਪਿਆ ਸਾਫ਼ ਕਿ ਸਟੇਟ ਸਬਜੈਕਟ ਹੈਗਾ। ਉਹ ਡਰਾਫਟ ਜਿਹੜਾ ਉਹਨੇ ਕੰਪਲਸ਼ਨ ਨਹੀਂ ਹੈ ਕਿਸੇ ਤਰ੍ਹਾਂ ਦੀ। ਉਹ ਲਿਖਿਆ ਤੁਸੀਂ ਅਗਰ ਲਾਗੂ ਕਰਨਾ ਨਹੀਂ ਕਰਨਾ, ਉਹ ਹੈਗਾ ਇਹ ਸਟੇਟ ਸਬਜੈਕਟ ਹੈਗਾ। ਉਹ ਸਟਾਰਟਿੰਗ ਇਹੀ ਗੱਲ ਲਿਖੀ ਹੋਈ ਹੈ। ਇਸ ਕਰਕੇ ਰੱਦ ਕਰਨਾ ਨਾ ਕਰਨਾ ਤੇ ਸਰਕਾਰ ਦੇ ਹੱਥ 'ਚ ਹੀ ਹੈਗਾ,
ਬਿਲਕੁਲ ਇਹ ਠੀਕ ਹੈ ਤੁਹਾਡੀ, ਉਹ ਇਹ ਲਾਈਨ ਲਿਖੀ ਹੋਈ ਹੈ ਵੀ ਐਗਰੀਕਲਚਰ ਖੇਤੀਬਾੜੀ MSP ਜਿਹੜਾ ਹੈ ਖੇਤੀਬਾੜੀ ਸਟੇਟ ਸਬਜੈਕਟ ਆ। ਪਰ ਤੁਸੀਂ ਤੁਹਾਡੇ ਸਮਝਣ ਵਾਲੀ ਗੱਲ ਇਹ ਹੈ ਭਲਾ ਫਿਰ ਜਦੋਂ ਉਹਨਾਂ ਨੂੰ ਇਹ ਪਤਾ ਵੀ ਇਹ ਸਟੇਟ ਸਬਜੈਕਟ ਹੈ ਤਾਂ ਇਹ ਡਰਾਫਟ ਕੇਂਦਰ ਸਰਕਾਰ ਨੇ ਇਹ ਰਾਜ ਸਰਕਾਰਾਂ ਨੂੰ ਕਿਉਂ ਦਿੱਤਾ ਹੈ? ਇਹਦਾ ਇੱਕ ਮਨੋਰਥ ਆ, ਇਹਦੇ ਪਿੱਛੇ ਇੱਕ ਚਾਲ ਹੈ, ਇੱਕ ਖੇਡ ਹੈ, ਇੱਕ ਚਲਾਕੀ ਹੈ। ਉਹਦਾ ਇਹ ਹੈ ਵੀ ਵਿਸ਼ਵ ਵਪਾਰ ਸੰਸਥਾ ਦਾ ਜਿਹੜਾ ਸਮਝੌਤਾ ਅਸੀਂ ਲਾਗੂ ਕਰਨਾ ਹੈ ਕਿ ਇੱਥੇ ਸਰਕਾਰੀ ਖਰੀਦ ਬੰਦ ਕਰੋ, ਸਰਕਾਰੀ ਭੰਡਾਰਿੰਗ ਬੰਦ ਕਰੋ, ਉਹ ਜਿਹੜਾ ਇਹ ਡਰਾਫਟ ਹੈ ਹੁਣ ਇਹ ਪੰਜਾਬ ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ?
हेलो, बाद में कराता हूँ, अब अभी उस टाइम चला नहीं कि वो है, बाइट करता हूँ।
ਬੀਜੇਪੀ ਦੀ ਸਰਕਾਰ ਦੇ ਵਿੱਚ ਤਾਂ ਇਹ ਉੱਥੇ ਜਿਹੜੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ ਉੱਥੇ ਇਹ ਡਰਾਫਟ ਆਊਗਾ ਤੇ ਇੰਪਲੀਮੈਂਟ ਹੋ ਜਾਊਗਾ।
लाइव ही करवा लो, 5-7 मिनट तक करा
ਇਹਦਾ ਮਤਲਬ
ਕਿਹੜਾ ਯਾਰ?
लो।
ਐ ਨਾ ਕਰੋ ਯਾਰ, ਹਿੱਲੀ ਜਾਂਦਾ।
33% ਜਾਂ ਭਾਰਤ ਦੇ ਵਿੱਚ ਸਟੇਟਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ, ਉੱਥੇ ਇਹ ਲਾਗੂ ਹੋਊਗਾ, ਇੰਪਲੀਮੈਂਟ ਹੋਊਗਾ।
ਨਹੀਂ ਤਾਂ ਰੋਕ ਦੋ, ਰੋਕ। ਠੀਕ ਹੈ।
ਜਦੋਂ ਭਾਰਤ ਦੇ ਅੱਧੇ ਹਿੱਸੇ ਦੇ ਲਗਭਗ ਇਹ ਲਾਗੂ ਹੋ ਜਾਂਦਾ ਹੈ, ਯਾਨੀ ਭਾਰਤ ਦੇ ਵਿੱਚ ਇਹ ਕਿਹਾ ਜਾਊਗਾ ਵਿਸ਼ਵ ਵਪਾਰ ਸੰਸਥਾ ਨੂੰ ਕਿ ਤੁਹਾਡੀ ਅਸੀਂ ਨੇ ਲਾਗੂ ਕਰਤੀ, ਜਿਹੜੀਆਂ ਸਟੇਟਾਂ ਰਹਿ ਗਈਆਂ, ਜਿਵੇਂ ਐਂਟੀ ਬੀਜੇਪੀ ਸਟੇਟ ਹੈ, ਤਾਂ ਉਹਨਾਂ ਦੇ ਕਦੇ ਫੰਡ ਕੱਟ ਲਏ, ਕਦੇ ਉਹਨਾਂ ਦੇ ਕੋਈ ਹੋਰ ਸ਼ਿਕੰਜਾ ਕੱਸਤਾ, ਉਹਨਾਂ ਦੇ ਸ਼ਰਤਾਂ ਟਾਈਟ ਕਰ ਦੇਣੀਆਂ ਨੇ, ਉਹਨਾਂ ਨੂੰ ਸਹੂਲਤਾਂ ਦੇਣੀਆਂ ਬੰਦ ਕਰਨਗੇ, ਉਹਨਾਂ ਦੇ ਦਬਾਅ ਪਾ ਕੇ ਉਹਨਾਂ ਨੂੰ ਵੀ ਇਧਰ ਰਾਹ ਪਾਉਣ ਦੀ ਕੋਸ਼ਿਸ਼ ਹੈ।
ਫੋਨ ਕੱਢੀ ਯਾਰ, ਕਿਹਦੇ ਤੇ? JMPTV। ਚੱਕੀ ਮਾੜਾ ਜਿਹਾ ਯਾਰ, ਕੰਨ ਲਾ।
ਇਹ ਬੀਜੇਪੀ ਦੀ ਖੇਡ ਹੈ, ਇਹ ਚਾਲ ਹੈ ਜਿਹੜੀ ਨਵੀਂ ਕੱਢੀ ਹੈ
ਪੰਜਾਬ ਭਵਨ ਆ, ਬਾਈਟ ਹੋ ਰਹੀ ਹੈ ਉਹਦੀ, ਉਗਰਾਹਾਂ ਦੀ ਮੀਟਿੰਗ ਖਤਮ ਹੋ ਗਈ ਹੈ, ਉਗਰਾਹਾਂ ਆ ਰਿਹਾ, ਬਾਈਟ ਕਰੇਗਾ ਉਹਦੀ।
ਸਰਕਾਰ ਨੇ। ਦੇਖੋ, ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ, ਉੱਥੇ ਸਾਡੀ ਵੀ ਪ੍ਰਪੋਜ਼ਲ ਸੀ।
ਆ ਜਾਓ।
ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਹਰਾਂ ਨਾਲ ਵੀ ਰਾਏ ਕਰ ਲਈਏ, ਮਜ਼ਦੂਰ ਜਥੇਬੰਦੀਆਂ ਨੂੰ ਸੱਦਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ, ਸਰਬ ਪਾਰਟੀ ਮੀਟਿੰਗ ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ।
ਪ੍ਰੀਤਮ ਵੇਖ ਕਿਉਂ ਹਿਲਾ?
ਤੇ ਅਸੀਂ ਨਾਲ ਇਹ ਵੀ ਕਹਿ ਕੇ ਆਏ ਹਾਂ ਕਿ ਕਿਤੇ ਇਹ ਕਲੰਕ ਨਾ ਤੁਸੀਂ ਖੱਟ ਲਿਓ, ਅਸੀਂ ਇਹਦੇ ਤੇ ਅੰਦੋਲਨ ਕਰਾਂਗੇ। ਅਸੀਂ ਅੱਜ ਸ਼ਾਮ ਨੂੰ ਕਿਸੇ ਟਾਈਮ ਵੀ ਹੋ ਸਕਦੀ ਹੈ, ਅਸੀਂ ਹਿੰਦੁਸਤਾਨ ਦੀ ਸੰਯੁਕਤ ਮੋਰਚਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੱਦੀ ਹੋਈ ਹੈ, ਉਹਦੇ ਤੇ ਅਸੀਂ ਚਰਚਾ ਕਰਕੇ ਇਹਨੂੰ ਹਿੰਦੁਸਤਾਨ ਦਾ ਇਸ਼ੂ ਬਣਾਵਾਂਗੇ ਤੇ ਉਹਨਾਂ ਦੇ ਇਸ਼ੂ ਦੇ ਵਿੱਚ ਇਹ ਵਿਚਾਰਿਆ ਜਾਊ।
ਅਗਲੀ ਮੀਟਿੰਗ ਕਦੋਂ ਰੱਖੀ ਹੈ ਜੀ? ਅਗਲੀ ਮੀਟਿੰਗ ਕਦੋਂ? ਅਗਲੀ ਮੀਟਿੰਗ ਰੱਖੀ ਕੋਈ ਸਰਕਾਰ ਨੇ?
ਅਗਲੀ ਮੀਟਿੰਗ ਸਰਕਾਰ ਨਾਲ ਅਜੇ ਕੋਈ ਨਹੀਂ ਰੱਖੀ। ਅਸੀਂ ਤਾਂ ਸਰਕਾਰ ਦਾ ਕਿਹੜਾ ਪੱਖ ਇਹਦੇ ਤੇ ਆਉਂਦਾ ਬਾਹਰ, ਨੈਗੇਟਿਵ ਹੈ ਕਿ ਪੋਜ਼ਿਟਿਵ ਹੈ, ਉਹਦੇ ਬਾਰੇ ਸੋਚ ਕੇ ਫਿਰ ਮੀਟਿੰਗ ਕਰਕੇ ਅਗਲਾ ਫੈਸਲਾ ਫਿਰ।
ਉਹ ਹਿਲਾ ਨਾ ਮਤ ਨਹੀਂ।
ਇਹ ਸਰਕਾਰ ਕੀ ਕਹਿੰਦੀ ਮੀਟਿੰਗ ਹੈ?
ਸਰਕਾਰ ਨੇ ਕਿਹਾ ਵੀ ਅਸੀਂ ਪੋਜ਼ਿਟਿਵ ਸੋਚਾਂਗੇ।
ਸਰ, ਹੋ
ਸਰਕਾਰ ਤਾਂ ਨਕਾਰ ਹੀ ਰਹੀ ਹੈ, ਸਰਕਾਰ
ਨਾ।
ਸਰਕਾਰ ਤਾਂ ਨਕਾਰ ਹੀ ਰਹੀ ਹੈ, ਲੇਕਿਨ ਹੁਣ ਹੋਰ ਵੀ ਕੋਈ।
ਕਹਿ ਰਹੇ ਆ ਜੀ ਇਹਦਾ ਰੰਗ ਰੋਗਨ ਕਰਕੇ ਪੇਸ਼ ਕੀਤਾ ਗਿਆ।
ਸਰਕਾਰ ਦਾ ਨਕਾਰ ਤਾਂ ਜੇ ਜ਼ਬਾਨ ਨਾਲ ਰਹੀ ਹੈ ਨਾ ਜੀ, ਜਦੋਂ ਸਾਡੇ ਕੋਲੇ ਕੁਝ ਹੱਥ 'ਚ ਆ ਗਿਆ ਸੀ ਤਾਂ ਉਦੋਂ ਕਹਾਂਗੇ ਵੀ ਸਰਕਾਰ ਨੇ ਨਕਾਰਤਾ।
ਹੋਰ ਲਿੰਕ ਵੀ ਲੈਣੇ, ਉਹ ਓਦਾਂ ਕਰ ਲੈਂਦੇ।
ਐ ਤਾਂ ਜ਼ਬਾਨ ਨਾਲ ਸਰਕਾਰ ਅੱਗੇ ਸਾਨੂੰ ਮੰਗਾਂ ਨਹੀਂ ਮੰਨ ਲਈਆਂ, ਮੰਨ ਲਿਆ।
ਲਿੰਕ ਹੀ ਲੈ ਲੈਣੇ ਉਸਨੇ ਬਿੰਦੂ ਵੀ ਦੁਖੀ ਛੱਡ ਦੋ, ਛੱਡ ਛੱਡ ਦੋ।
ਅਸੀਂ ਵੀ ਕਹਿ ਦਿੰਦੇ ਹਾਂ, ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਕੁਛ ਆਉਂਦਾ, ਅਸੀਂ ਉਨਾ ਚਿਰ ਨਹੀਂ ਕਹਿੰਦੇ ਵੀ ਮੰਨ ਲਈਆਂ।
ਇੱਕ ਮਿੰਟ ਆਦਾ ਪੂਰੀ ਕਰ ਲਈਏ ਹੁਣ ਇੱਕ ਖਬਰ।
ਜਿੰਨੇ ਸਾਡੇ ਹੱਥ 'ਚ ਡਰਾਫਟ ਦਾ ਪਰਚਾ ਰੱਦ ਕੀਤੇ ਦਾ ਆ ਗਿਆ ਨਾ ਬਾਈ,
ਉਗਰਾਹਾਂ ਸਾਹਿਬ,
ਇੱਥੋਂ ਹੀ ਤੋਂ ਕਰਾਈ ਕੀ ਕਹਿੰਦੇ
ਅਸੀਂ ਦੇਖੋ ਕਾਨੂੰਨ ਮੋਦੀ ਸਾਹਿਬ ਨੇ ਕਹਿਤਾ 19 ਨਵੰਬਰ ਨੂੰ ਵੀ ਮੈਂ ਕਾਨੂੰਨ ਵਾਪਸ ਲੈ ਲਏ, ਰੱਦ ਕਰਤੇ, ਇਹ ਤਾਂ ਰਿਪੀਲ ਹੋ ਗਏ ਜੀ, ਅਸੀਂ ਉਦੋਂ ਮੁੜੇ ਨਹੀਂ।
ਮਾੜਾ ਜਿਹਾ ਰਿਕਾਰਡ ਤਾਂ ਹੋਵੇ ਸਾਲਾ ਕੋਈ ਨਾ ਕੁਛ।
ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਨਹੀਂ ਪਾਸ ਹੋਇਆ, ਜਿੰਨਾ ਚਿਰ ਰਾਸ਼ਟਰਪਤੀ ਨੇ ਸਾਈਨ ਨਹੀਂ ਹੋਏ, ਅਸੀਂ ਪ੍ਰਵਾਨ ਨਹੀਂ ਕੀਤਾ। ਇਸ ਕਰਕੇ ਅਸੀਂ ਐ ਪ੍ਰਵਾਨ ਨਹੀਂ ਕਰਦੇ। ਜੇ ਸਰਕਾਰ ਨੇ ਕਹਿਤਾ ਵੀ ਠੀਕ ਹੈ ਜੀ, ਅਸੀਂ ਇਹਨੂੰ ਰੱਦ ਕਰ ਦਾਂਗੇ, ਨਹੀਂ ਪ੍ਰਵਾਨ ਕਰਦੇ।
ਮਨਾ ਪਤਾ ਨਹੀਂ ਫੋਨ ਮੈਂ ਦੋ ਆਪਣਾ ਪਰਚਾ ਵੀ ਸੈੱਟ ਨਹੀਂ।
ਉਗਰਾਹਾਂ ਸਾਹਿਬ, ਉਗਰਾਹਾਂ ਸਾਹਿਬ, ਬਹੁਤ ਵੱਡਾ ਮਸਲਾ ਹੈਗਾ ਇਹ, ਪੰਜਾਬ ਦਾ ਸਭ ਤੋਂ ਵੱਡਾ ਮਸਲਾ ਖੇਤੀ ਦਾ ਮਸਲਾ।
ਡੱਲੇਵਾਲ ਜੀ ਬਾਰੇ ਹੋਈ ਚਰਚਾ ਡੱਲੇਵਾਲ ਸਾਹਿਬ ਬਾਰੇ?
ਤੁਸੀਂ ਸੀਐਮ ਸਾਹਿਬ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਆ ਜਾਂ ਫਿਰ ਮੰਤਰੀ ਸਾਹਿਬ ਨੇ ਕਿਹਾ ਕਿ ਸੀਐਮ ਸਾਹਿਬ ਨਾਲ?
ਸ਼ੋਰ ਚੂੜੇ ਮੰਨ ਲਓ।
ਅਸੀਂ ਤਾਂ ਬਾਹਰ ਅੱਜ ਖੁੱਲਿਆ ਯਾਰ, ਆਹ ਦਰਵਾਜ਼ੇ ਅੱਜ ਖੁੱਲਿਆ ਸਾਨੂੰ, ਤਾਂ ਅੱਜ ਪਹਿਲੀ ਵਾਰੀ ਆਏ ਆ ਅਸੀਂ ਇਸ ਮਸਲੇ ਤੇ। ਇਹ ਤੋਂ ਕਹਾਂ ਗੱਲ ਚੱਲੂਗੀ, ਸੀਐਮ ਸਾਹਿਬ ਨਾਲ ਵੀ ਮਿਲਾਂਗੇ।
ਡੱਲੇਵਾਲ ਸਾਹਿਬ ਬਾਰੇ ਗੱਲ ਹੋਈ ਉਗਰਾਹਾਂ ਸਾਹਿਬ?
ਕੋਈ ਉਹਨਾਂ ਨੇ ਕਿਹਾ ਕਿ ਮੀਟਿੰਗ ਰਖਾਵਾਂਗੇ ਤੁਹਾਡੀ ਸੀਐਮ?
ਲੋੜ ਪਈ ਨੇ ਕਿਹਾ ਕੋਈ ਨਹੀਂ, ਨਾ ਅਸੀਂ ਮੰਗ ਕਿਹਾ ਤੇ ਨਾ ਉਹਨਾਂ ਨੇ ਅਸੀਂ ਮੰਗ ਕੀਤੀ। ਅਸੀਂ ਫਿਰ ਜਦੋਂ ਲੜਾਂਗੇ, ਸੰਘਰਸ਼ ਕਰਾਂਗੇ, ਆਪੇ ਖੁੱਲ੍ਹੇਗਾ।
ਡੱਲੇਵਾਲ ਸਾਹਿਬ ਬਾਰੇ ਗੱਲ ਹੋਈ, ਤੁਸੀਂ ਉਹ ਬੈਠੇ ਨੇ ਉੱਤੇ ਵੀ ਸਰਕਾਰ ਨਾਲ?
ਨਹੀਂ ਯਾਰ, ਇਹ ਸਾਡਾ ਏਜੰਡਾ ਨਹੀਂ ਸੀ, ਏਜੰਡੇ ਤੇ ਗੱਲ।
ਅੱਜ ਰਾਜਪਾਲ ਨੇ ਵੀ ਕਿਹਾ ਵੀ ਡੱਲੇਵਾਲ ਦਾ ਜਿਹੜਾ ਮਰਨ ਵਰਤ ਸਮਾਪਤ ਕਰਾ ਦੇਣਾ ਚਾਹੀਦਾ, ਹੋ ਜਾਣਾ ਚਾਹੀਦਾ।
ਦੇਖੋ, ਰਾਜਪਾਲ ਨੇ ਕਿਹਾ ਵੀ ਉਹ ਆਪਣੀ ਗਵਰਨਮੈਂਟ ਨੂੰ ਕਵੇ, ਸਰਕਾਰ ਨੂੰ ਕਵੇ।